ਦੋਸ਼ੀ ਸ਼ਰੇਆਮ ਖੁੱਲ੍ਹਾ ਘੁੰਮ ਰਿਹਾ ਹੈ ਜੀ। ਦੋਸ਼ੀ ਅਜੇ ਸਲਾਖਾਂ ਦੇ ਪਿੱਛੇ ਨਹੀਂ ਹੈ। ਪੁਲਿਸ ਨੇ ਕਾਗਜ਼ਾਂ ਦੇ ਉੱਪਰ ਕਾਰਵਾਈ ਪਾਈ ਹੈ, ਲੇਕਿਨ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕਰ ਰਹੀ ਹੈ ਜੀ। ਇਹ ਮਾਮਲਾ ਜੀ, ਸਾਡੀ ਇੱਕ ਛੋਟੀ ਜਿਹੀ ਬੇਟੀ ਹੈ, ਤਕਰੀਬਨ 14 ਸਾਲ ਦੀ, ਜਿਸ ਦੀ ਮੌਤ ਹੋਣ ਦੇ ਕਾਰਨ ਸਾਰੀ ਜੋ ਜਿੰਨੀ ਪਬਲਿਕ ਇੱਥੇ ਇਕੱਠੀ ਹੋਈ ਹੈ ਜੀ।
ਮਸਲਾ ਕੀ ਹੋਇਆ ਸੀਗਾ?
ਮਸਲਾ ਸਰ ਇੱਕ ਸਾਡਾ ਇਦਾਂ ਦਾ ਸੀ ਵੀ ਅਸੀਂ ਮੈਂਬਰ ਸਾਡੇ ਘਰ ਦੇ ਵਿੱਚ ਇੱਕ ਰਹਿੰਦਾ ਸੀ, ਡਰਾਈਵਰ ਦੇ ਰੂਪ ਵਿੱਚ ਰੱਖਿਆ ਸੀ, ਤੇ ਉਸ ਦੋਸ਼ੀ ਨੇ ਸਾਡੀ ਧੀ ਨਾਲ ਜ਼ਬਰਦਸਤੀ ਕੀਤੀ ਹੈ। ਇਹ ਤੇ ਜਿਸ ਤੋਂ ਬਾਅਦ ਉਹਨੇ ਜ਼ਹਿਰੀਲੀ ਸਪਰੇਅ ਲੈਣ ਕਾਰਨ, ਜਿਸ ਕਾਰਨ ਉਹਨੇ ਮੌਤ ਹੋ ਗਈ ਤੇ ਮੌਤ ਜੀ, ਜਾਣਕਾਰ, ਕਾਫੀ ਪਰਿਵਾਰਕ ਮੈਂਬਰ ਦੀ ਤਰ੍ਹਾਂ ਬਣਿਆ ਇਹ ਸੀ।
ਇਹ ਤੁਹਾਡਾ ਜਾਣਕਾਰ ਸੀਗਾ ਜਿਹੜਾ ਬੰਦੇ ਨੂੰ ਨੌਕਰੀ ਰੱਖਿਆ?
ਇਦਾਂ ਦੀ ਸਾਨੂੰ ਉਮੀਦ ਨਹੀਂ ਸੀ ਉਹਨਾਂ ਤੋਂ।
ਕਿੰਨੀ ਕਿੰਨੀ ਦੇਰ ਪਹਿਲਾਂ ਇਹਨੂੰ ਰੱਖਿਆ ਸੀਗਾ ਜੀ?
ਸਰ, ਇਹ ਸਾਡੇ ਨਾਲ 2-3 ਸਾਲ ਤੋਂ ਜੁੜੇ ਹੋਏ ਨੇ ਜੀ।
ਕਦੇ ਇਹਦੀ ਹਰਕਤ ਸਾਹਮਣੇ ਨਹੀਂ ਆਈ ਸੀ ਇਸ ਤਰ੍ਹਾਂ ਦੀ ਪਹਿਲਾਂ ਕਦੇ?
ਨਹੀਂ ਜੀ, ਇਦਾਂ ਦਾ ਕੋਈ ਸਾਨੂੰ ਇਸ਼ੂ ਇਹੋ ਜਿਹਾ ਕੋਈ ਨਹੀਂ ਪਹਿਲਾਂ ਲੱਗਿਆ ਹੀ ਨਹੀਂ ਸਾਨੂੰ ਇਸ ਤਰ੍ਹਾਂ ਦੀ ਕੋਈ ਇਸ ਚੀਜ਼ ਬਾਰੇ।
ਬੱਚੀ ਦੀ ਉਮਰ ਕਿੰਨੀ ਹੈ?
ਤੇ ਬੱਚੀ ਤਕਰੀਬ 14 ਸਾਲ ਦੀ ਜੀ।
ਕਿੰਨੇ ਦਿਨਾਂ ਬਾਅਦ ਮੌਤ ਹੋਈ ਹੈ ਜੀ?
ਲੜਕੀ ਦੀ ਤੀਸਰੇ ਦਿਨ ਮੌਤ ਹੋ ਗਈ।
ਅੱਛਾ ਜੀ। ਜਿਹੜੀ ਪੁਲਿਸ ਪੁਲਿਸ ਦੇ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ,
ਕੀ ਆਇਆ ਜੀ ਪੋਸਟਮਾਰਟਮ ਰਿਪੋਰਟ 'ਚ?
ਹਾਂਜੀ,
ਉਸ ਕਾਰਵਾਈ ਤੋਂ ਕਿੰਨੇ ਕੁ ਸੰਤੁਸ਼ਟ ਹੋ ਜੀ?
ਸਾਨੂੰ ਇਨਸਾਫ ਨਹੀਂ ਮਿਲ ਰਿਹਾ।
ਸਰ, ਜੋ
ਸਾਨੂੰ ਇਨਸਾਫ ਚਾਹੀਦਾ।
ਕਾਗਜ਼ਾਂ ਦੇ ਵਿੱਚ ਜੋ ਵੀ ਐਸਾ ਸਾਨੂੰ ਦਿਖਾਇਆ ਜਾ ਰਿਹਾ ਹੈ, ਲੇਕਿਨ ਦੋਸ਼ੀ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ, ਜੋ ਕਿ ਅਸੀਂ ਇਕੱਲੇ ਕਾਗਜ਼ਾਂ ਨੂੰ ਕੀ ਕਰਨਾ ਜਿੰਨਾ ਚਿਰ ਦੋਸ਼ੀ ਸ਼ਰੇਆਮ ਖੁੱਲ੍ਹਾ ਘੁੰਮ ਰਿਹਾ ਹੈ।
ਜੀ,
ਕਿਉਂ ਘੁੰਮ ਰਿਹਾ? ਕਿ ਉਹਦੇ ਕੋਈ ਲੀਡਰਾਂ ਨਾਲ ਸੰਬੰਧ ਨੇ ਜਾਂ ਕੋਈ
ਹਾਂਜੀ,
ਹਾਂਜੀ, ਹਾਂਜੀ ਹਾਂਜੀ।
ਤਗੜਾ ਬੰਦਾ ਹੈ?
ਹਾਂਜੀ, ਉਹਨਾਂ ਦੇ ਜੋ ਪਰਿਵਾਰਕ ਮੈਂਬਰ ਨੇ, ਜਿੱਦਾਂ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਮਾਮਾ ਜੀ ਹੈ ਜਾਂ ਖੁਦ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸਪੋਰਟ ਕਰ ਰਹੇ ਹੈ। ਅਸੀਂ ਪੁਲਿਸ ਦੇ ਨਾਲ ਜਾ ਕੇ ਰੇਡ ਵੀ ਕਰਵਾਇਆ, ਲੇਕਿਨ ਉਹਨਾਂ ਨੇ ਸਾਡੀ ਸੁਣਨ ਦੀ ਬਜਾਏ ਲੇਕਿਨ ਉਲਟਾ ਹੀ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਪੁਲਿਸ ਨੂੰ ਗਾਲਾਂ ਕੱਢ ਕੇ ਉੱਥੋਂ ਵੀ ਸ਼ਰਮਿੰਦਗੀ ਨਾਲ ਵਾਪਸ ਆਉਣਾ ਪਿਆ।
ਹੁਣ ਅੰਤਿਮ ਸੰਸਕਾਰ ਰੋਕਿਆ ਗਿਆ ਤੁਹਾਡੇ ਵੱਲੋਂ ਤੇ ਪੁਲਿਸ ਕਹਿ ਰਹੀ ਹੈ ਅਸੀਂ ਜਿਹੜੀ ਬਣਦੀ ਕਾਰਵਾਈ ਸੀ ਇਹਨਾਂ ਦੇ ਬਿਆਨਾਂ ਤੇ ਕੀਤੀ ਹੈ। ਕਿੰਨੇ ਕੁ ਸਹਿਮਤ ਹੋ ਤੇ ਜਿਹੜੀ ਸੰਸਕਾਰ ਦੀ ਪ੍ਰਕਿਰਿਆ ਹੈ ਉਹ ਕਦੋਂ ਤੱਕ ਪੂਰੀ ਕਰੋਗੇ?
ਸਰ, ਜਿੰਨਾ ਚਿਰ ਦੋਸ਼ੀ ਗ੍ਰਿਫਤਾਰੀ ਵਿੱਚ ਨਹੀਂ ਲਿਆ ਜਾਵੇਗਾ, ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ ਜੀ। ਇਹ ਸਾਡੀ ਤੁਹਾਡੇ ਅੱਗੇ ਵੀ ਅਪੀਲ ਹੈ ਤੇ ਅਸੀਂ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਇਹੋ ਅਪੀਲ ਕਰਦੇ ਹਾਂ ਜੀ, ਦੋਸ਼ੀ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਜੀ।
ਪ੍ਰਸ਼ਾਸਨ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਜੇਕਰ ਜਲਦੀ ਤੋਂ ਜਲਦੀ?
ਤੇ ਸਾਡੀ ਇਹੋ ਹੀ ਚੇਤਾਵਨੀ ਹੈ ਵੀ
ਹਾਂਜੀ, ਅਸੀਂ 5 ਵਜੇ ਟਾਈਮ ਲਿਆ ਜੀ, ਮੁਜਰਮ ਸਾਡੇ ਸਾਹਮਣੇ ਨਹੀਂ ਆਉਂਦਾ, ਅਸੀਂ ਧਰਨਾ ਲਗਾ।
ਹਾਂਜੀ, 5 ਵਜੇ ਦਾ SHO ਆਏ ਸਾਡੇ ਕੋਲ ਇੱਥੇ, ਅਸੀਂ 5 ਵਜੇ ਤੱਕ ਦਾ ਟਾਈਮ ਲਿਆ ਵੀ ਦੋਸ਼ੀ ਦੇ ਗ੍ਰਿਫਤਾਰ ਕੀਤਾ ਜਾਵੇ। ਜਿੰਨਾ ਚਿਰ ਦੋਸ਼ੀ ਸਲਾਖਾਂ ਦੇ ਪਿੱਛੇ ਨਹੀਂ ਹੋਵੇਗਾ, ਉਦੋਂ ਪਹਿਲਾਂ ਹੀ ਲੜਕੀ ਦਾ ਸੰਸਕਾਰ ਨਹੀਂ ਕਰਾਂਗੇ।
ਬੇਨਤੀ ਕੀਤੀ ਕਿ 3 ਦਿਨ ਹੋ ਗਏ ਨੇ ਜੀ ਸਰ, ਅਸੀਂ ਪਰੇਸ਼ਾਨ ਬਹੁਤ ਹੈ ਕਿ ਉਹ ਮੁੰਡੇ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਸੀ।
ਕਿਉਂ ਨਹੀਂ ਕੀਤਾ ਜਾ ਰਿਹਾ? ਉਹਦਾ ਕਾਰਨ ਕੀ ਹੈ?
ਇਹ ਕਮੀ ਹੁਣ ਪੁਲਿਸ ਵਿੱਚ ਹੀ ਸਰ, ਪ੍ਰਸ਼ਾਸਨ ਵਿੱਚ ਕਮੀ ਹੈ।
ਪ੍ਰਸ਼ਾਸਨ ਤਾਂ ਕਹਿ ਰਿਹਾ ਜੀ ਅਸੀਂ ਮੁਕੱਦਮਾ ਦਰਜ ਕਰਤਾ ਹੈ, ਦੋਸ਼ੀ ਦੀ ਭਾਲ ਕਰ ਰਹੇ ਹਾਂ।
ਮੁਕੱਦਮਾ ਜ਼ਰੂਰ ਦਰਜ ਹੋ ਗਿਆ, ਪਰ ਦੋਸ਼ੀ ਨਹੀਂ ਕਾਬੂ ਹੋ ਰਿਹਾ ਹੈ।
ਜਿਹੜੀਆਂ ਧਾਰਾਵਾਂ ਦੇ ਤਹਿਤ ਪਰਚਾ ਦਿੱਤਾ ਗਿਆ ਹੈ, ਕਿੰਨੇ ਕੁ ਪਿੰਡ ਦੀ ਪੰਚਾਇਤ ਔਰ ਪਰਿਵਾਰ ਸੰਤੁਸ਼ਟ ਹੈ ਜੀ?
ਇਹ ਸਾਰਾ ਪਰਿਵਾਰ, ਸਾਰਾ ਪਿੰਡ ਹੀ ਇਹਦੇ ਨਾਲ ਸਹਿਮਤ ਹੈ ਵੀ ਬਿਲਕੁਲ ਪਰਚਾ ਸਹੀ ਦਿੱਤਾ ਗਿਆ ਹੈ।
ਸਹੀ।
ਹਾਂਜੀ ਹਾਂਜੀ ਹਾਂਜੀ।
ਹੁਣ ਜਿਸ ਤਰ੍ਹਾਂ ਤੁਹਾਡੇ ਵੱਲੋਂ ਜਿਹੜੀ ਕਿ
ਉਸ ਬੰਦੇ ਨੇ ਬਹੁਤ ਧੱਕਾ ਕੀਤਾ ਜੀ ਛੋਟੀ ਜਿਹੀ ਬੱਚੀ ਨਾਲ।
ਉਸ ਦਾ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਕਰੈਕਟ ਹੈ ਪਹਿਲਾਂ ਤੋਂ ਜੀ?
ਬਿਲਕੁਲ ਮਾੜਾ ਕਨੈਕਟ ਹੈ ਜੀ, ਸਾਰੇ ਪਿੰਡ ਕੋਲ ਜਾਬੇ ਨੌਬਰਾਂ ਪੁੱਛਿਆ ਜਾਵੇ, ਬਿਲਕੁਲ ਕਨੈਕਟ ਮਾੜਾ ਹੈ ਉਸ ਮੁੰਡੇ ਦਾ ਜੀ।
ਹੁਣ ਆਪ ਜੀ ਪਿੰਡ ਦੇ ਇੱਕ ਮੌਜੂਦਾ ਹੋ, ਕੀ ਸਰਕਾਰ ਤੋਂ ਮੰਗ ਹੈ ਜਿਸ ਤਰ੍ਹਾਂ ਧੀਆਂ ਦੇ ਨਾਲ ਆਏ ਦਿਨ ਹੀ ਘਟਨਾਵਾਂ ਵਾਪਰ ਰਹੀਆਂ, ਅੱਜ ਵੀ ਇੱਕ ਬੇਟੀ ਜਿਹੜੀ ਇਸ ਤਰ੍ਹਾਂ ਦੇ ਦਰਿੰਦੇ ਦੀ ਮੌਤ ਦੇ ਮੂੰਹ 'ਚ ਚਲੀ ਗਈ?
ਸਾਡੀ ਇਹ ਮੰਗ ਹੈ ਵੀ ਮੁੰਡਾ ਗ੍ਰਿਫਤਾਰ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਉਦੋਂ ਸਰਕਾਰ
ਬਾਈ ਜੀ, ਉਹਦੇ ਮਾਪੇ ਨੂੰ ਕੋਈ ਪੁਲਿਸ ਵੱਲੋਂ ਫੜਿਆ ਗਿਆ ਹੈ ਜਾਂ ਕੋਈ ਉਹਦੇ ਰਿਸ਼ਤੇਦਾਰਾਂ ਤੇ ਛਾਪੇਮਾਰੀ ਕੀਤੀ ਗਈ ਹੈ?
ਛਾਪੇਮਾਰੀ ਕੀਤੀ ਗਈ ਹੈ, ਪਰ ਫੜਿਆ ਨਹੀਂ ਗਿਆ ਕਿਸੇ ਨੂੰ।
ਕੋਈ ਉਹਦੇ ਮਾਪੇ ਹੁਣ ਘਰ ਛੱਡ ਕੇ ਫਰਾਰ ਨੇ ਜਾਂ ਉਹ ਪਿੰਡ 'ਚ ਹੀ ਨੇ?
ਫਰਾਰ ਨੇ, ਘਰ ਬਾਰ ਛੱਡ ਕੇ ਜੀ।
ਕੀ ਨਾਮ ਕੀ ਹੈ ਜੀ ਤੁਹਾਡਾ?
ਗੁਰਨਾਮ ਸਿੰਘ।
ਕਿਹੜੇ ਪਿੰਡ ਤੋਂ ਸਰਪੰਚ ਜੀ?
ਢਾਣੀ ਬਾਬਾ ਵੱਲੂ ਸਿੰਘ ਜੀ ਤੋਂ ਜੀ। ਇੱਥੋਂ ਦੀ ਘਟਨਾ ਹੈ, ਮੇਰੇ ਪਿੰਡ ਦੀ ਬੇਟੀ ਹੈ, ਮੇਰੀ ਵੀ ਮਤਲਬ ਪੋਤਰੀ ਹੈ ਜੀ।
ਹਾਂਜੀ, ਪਹਿਲਾਂ ਤੇ ਮੈਂ ਕਹਿੰਦਾ ਬੜੀ ਮਾੜੀ ਘਟਨਾ ਵਾਪਰੀ ਹੈ। ਇਹ 'ਚ ਸਾਨੂੰ 16/12/25 ਨੂੰ ਇੱਕ ਪ੍ਰਾਈਵੇਟ ਹਸਪਤਾਲ ਆ health trauma centre Patti road Bathinda ਤੋਂ ਮਤਲਬ ਚਿੱਟ ਆਈ ਸੀਗੀ ਇਹ ਉਹ ਦੱਸਿਆ ਵੀ ਲੜਕੀ ਜੈਸਮੀਨ, ਜਿਸ ਦੀ ਉਮਰ ਕਰੀਬ 15 ਸਾਲ ਆ, ਪੁੱਤਰੀ ਹੁਸ਼ਿਆਰ ਸਿੰਘ ਵਾਸੀ ਦੁੱਲੇ ਕੇ ਨੱਥੇ ਵਾਲਾ ਗੁਰੂ ਸਾਹਿਬ, ਜਿਹਦੀ ਜ਼ਹਿਰੀਲੀ ਚੀਜ਼ ਕੋਈ ਖਾਣ ਨਾਲ ਜਿਹੜੀ ਮੌਤ ਹੋ ਗਈ ਆ, ਜਿਸ ਦੇ ਸਬੰਧ ਦੇ ਵਿੱਚ ਜਿਹੜਾ ਵਾ ਉਹ ਆਈਓ ਅਸੀਂ ਉੱਥੇ ਜਿਹੜਾ ਹਸਪੀਟਲ ਦੇ ਵਿੱਚ ਕਾਰਵਾਈ ਕਰਨ ਵਾਸਤੇ ਜਿਹੜੇ ਭੇਜੇ ਸੀਗੇ ਤੇ ਉਹਦੇ ਜਿਹੜਾ ਪਿਤਾ ਜੀ ਸੀਗੇ ਆਪਣਾ ਜੈਸਮੀਨ ਦੇ ਪਿਤਾ ਹੁਸ਼ਿਆਰ ਸਿੰਘ, ਉਹਨਾਂ ਨੇ ਆਪਣਾ ਬਿਆਨ ਲਿਖਵਾਇਆ ਸੀਗਾ ਵੀ 14/12 ਨੂੰ ਉਹ ਵੋਟਾਂ ਪਾ ਕੇ ਤੇ ਸ਼ਾਮ ਨੂੰ ਜਦੋਂ ਘਰੇ ਆਏ ਆ ਤੇ ਉਹਨਾਂ ਨੇ ਦੇਖਿਆ ਵੀ ਉੱਥੇ ਕੋਈ ਚੀਕਾਂ ਦੀ ਆਵਾਜ਼ ਸੁਣ ਰਹੀ। ਉਹਨਾਂ ਸਟੋਰ 'ਚ ਜਾ ਕੇ ਵੇਖਿਆ ਤੇ ਇਹ ਜਿਹੜਾ ਇਹਨਾਂ ਦਾ ਜਿਹੜੇ ਚਾਚੇ ਦੇ ਲੜਕੇ ਦਾ ਨੌਕਰ ਸੀਗਾ ਰਿੰਕੂ ਸਿੰਘ ਉਰਫ ਸਾਜਨ ਪੁੱਤਰ ਰਮੇਸ਼ ਸਿੰਘ ਵਾਸੀ ਨੌ ਬਹਿਰਾਮ ਸ਼ੇਰ ਸਿੰਘ ਵਾਲਾ, ਤੇ ਉਹ ਲੜਕੀ ਜੈਸਮੀਨ ਦੇ ਨਾਲ ਜਿਹੜਾ ਜ਼ਬਰਦਸਤੀ ਕਰ ਰਿਹਾ ਸੀਗਾ ਤੇ ਇਹਨਾਂ ਨੂੰ ਵੇਖ ਕੇ ਜਿਹੜਾ ਵਾ ਉਹ ਮੌਕੇ ਤੇ ਇਹਨਾਂ ਕੋਲ ਫੜਿਆ ਨਹੀਂ ਗਿਆ ਤੇ ਭੱਜ ਗਿਆ ਸੀਗਾ। ਤੇ ਜਿਹਦੇ ਸਬੰਧ ਦੇ ਵਿੱਚ ਇਹਨਾਂ ਨੇ ਉਦੋਂ ਇਤਲਾਹ ਨਹੀਂ ਦਿੱਤੀ ਵੀ ਚਲੋ ਸਾਡੀ ਬੇਇੱਜ਼ਤੀ ਹੁੰਦੀ ਆ, ਤੇ ਰਾਤ ਨੂੰ ਲੜਕੀ ਨੇ ਨਮੋਸ਼ੀ ਦੇ ਵਿੱਚ ਜਿਹੜਾ ਵਾ ਇਹ ਜਿਹੜਾ ਆਪਣੀ ਮਤਲਬ ਬੇਇੱਜ਼ਤੀ ਨਾਲ ਸਹਾਰਦਿਆਂ ਕੋਈ ਜ਼ਹਿਰੀਲੀ ਚੀਜ਼ ਪੀ ਲਈ ਸੀ, ਜਿਹਨੂੰ ਇਹਨਾਂ ਨੇ ਬੜਾ ਇਲਾਜ ਇਹਨਾਂ ਦਾ ਕਰਵਾਇਆ, ਹਸਪਤਾਲ ਭੇਜਿਆ ਸੀਗਾ, ਪਰ ਜਿਹੜੀ ਇਹਦੀ ਆ ਮੁੜ ਕੇ ਇਲਾਜ ਦੌਰਾਨ ਇਹਦੀ ਜਿਹੜੀ ਮੌਤ ਹੋ ਗਈ ਆ। ਤੇ ਜੋ ਇਹ ਜਿਹੜਾ ਹੈਗਾ ਵਾ ਆਪਣਾ ਰਿੰਕੂ ਸਿੰਘ ਉਰਫ ਸਾਜਨ ਪੁੱਤਰ ਹਰਮੇਸ਼ ਸਿੰਘ ਵਾਸੀ ਨੌ ਬਰਾਮ, ਉਹਦੇ ਖਿਲਾਫ ਜਿਹੜੀਆਂ ਬਣਦੀਆਂ ਧਾਰਾਵਾਂ ਵਾ, ਜਿਹੜੀ BNS ਦੀ 65 1 108 BNS 4 POCSO act, ਜਿਹੜੀ IPC ਦੀ ਫਿਰ 376 5 ਤੇ ਆਪਣਾ 306 ਤੇ ਪਾਕਸੋ ਐਕਟ ਜਿਹੜੀ ਆ, ਉਹਦੇ ਤਹਿਤ ਜਿਹੜਾ ਵਾ ਪੂਰੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਜਿਹੜਾ ਵਾ ਮੁਕੱਦਮਾ ਨੰਬਰ 420 ਥਾਣਾ ਜਿਹੜਾ ਗੁਰੂ ਹਰਸਹਾਇ ਵਿਖੇ ਦਰਜ ਕਰਕੇ ਤੇ ਬੋਰਡ ਰਾਹੀਂ ਜਿਹੜਾ ਵਾ ਉੱਥੋਂ ਆਪਾਂ ਫਰੀਦਕੋਟ ਤੋਂ ਲੜਕੀ ਦਾ ਪੋਸਟਮਾਰਟਮ ਕਰਾਇਆ ਵਾ ਤੇ ਪ੍ਰੋਪਰ ਕਾਰਵਾਈ ਚੱਲ ਰਹੀ ਆ। ਉਹਦੇ ਖਿਲਾਫ ਜਿਹੜੀ ਆ ਪ੍ਰੋਪਰ ਧਾਰਾਂ ਦੇ ਜਿਹੜੀ ਹੈਗੀ ਆ ਰਿੰਕੂ ਸਿੰਘ ਉਰਫ ਸਾਜਨ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਵਾ। ਤੇ ਹੁਣ ਜਿਹੜੀਆਂ ਸਾਡੇ SHO ਸਾਹਿਬ ਜਿਹੜੇ ਆ ਪਾਰਟੀਆਂ ਬਣਾ ਕੇ ਅਸੀਂ ਵੱਖ ਵੱਖ ਰੇਡ ਕਰ ਲਏ ਆ ਤੇ ਉਹਨੂੰ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰਕੇ ਵੱਧ ਤੋਂ ਵੱਧ ਜਿਹੜੀ ਆ ਉਹਨੂੰ ਹੀ ਸਜ਼ਾ ਦਿਵਾਵਾਂਗੇ।
ਸਰ, ਕਿੰਨੀ ਦੇਰ ਪਹਿਲਾਂ ਇਹ ਲੜਕੀ ਦੇ ਸੰਪਰਕ 'ਚ ਆਇਆ ਸੀਗਾ ਲੜਕਾ ਜੀ?
ਇਹ ਅਜੇ ਘਰਦਿਆਂ ਨੂੰ ਵੀ ਨਹੀਂ ਪਤਾ ਲੱਗਾ, ਇਹਨਾਂ ਨੌਕਰ ਸੀਗਾ ਰੱਖਿਆ ਹੋਇਆ ਇਹ ਤੇ ਇਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ ਕਿ ਕਿੰਨੀ ਚਿਰ ਪਹਿਲਾਂ ਸੰਪਰਕ ਦੇ ਵਿੱਚ ਆਇਆ ਸੀ ਜਾਂ ਕੀ ਗੱਲਬਾਤ ਆ।
ਜੀ।
ਤੇ ਇਹਨਾਂ ਨੇ ਬਸ ਇਹੋ ਦੱਸਿਆ ਵੀ ਇਹ ਸਾਡੇ ਚਾਚੇ ਦੇ ਮੁੰਡੇ ਦਾ ਜਿਹੜਾ ਵਾ ਡਰਾਈਵਰੀ ਕਰਦਾ ਸੀਗਾ। ਹਾਂਜੀ।
ਸਰ, ਕੋਈ ਫੋਨ ਕਾਲਾਂ ਵੀ ਪੁਲਿਸ ਦੇ ਵੱਲੋਂ ਖੰਗਾਲੀਆਂ ਜਾ ਰਹੀਆਂ ਨੇ?
ਹਾਂਜੀ, ਜੇ ਮਤਲਬ ਉਹ ਸਾਡਾ ਇਨਵੈਸਟੀਗੇਸ਼ਨ ਦਾ ਅੰਡਰਲਾ ਮੈਟਰ ਆ, ਜੇ ਕੋਈ ਘਰ ਦੇ ਸਾਨੂੰ ਲਿਖਾਉਣਗੇ ਵੀ ਆਹ ਨੰਬਰ ਆ, ਕਿਉਂਕਿ ਅਸੀਂ ਤਾਂ ਹੁਣ ਜਾਣਦੇ ਨਹੀਂ ਗੇ ਅਜੇ, ਤੇ ਉਹਦਾ ਵੀ ਅਸੀਂ ਖੰਗਾਲਾਂਗੇ ਪੂਰੀ, ਹਰ ਪਹਿਲੂ ਤੋਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਤੇ ਇਹਨੂੰ ਪੂਰਾ ਇਹਨੂੰ ਵੱਧ ਤੋਂ ਵੱਧ ਇਹ ਕੁੱਤੇ ਬੰਦੇ ਨੂੰ ਜਿਹੜੀ ਸਜ਼ਾ ਕਰਾਈ ਜਾਊ।
ਪਰਿਵਾਰ ਅੜਿਆ ਹੋਇਆ ਜੀ, ਹਾਲੇ ਤੱਕ ਜਿਹੜਾ ਪੋਸਟਮਾਰਟਮ ਹੋਣ ਤੋਂ ਬਾਅਦ ਵੀ ਸੰਸਕਾਰ ਨਹੀਂ ਕੀਤਾ ਗਿਆ ਜੀ।
ਹਾਂਜੀ, ਉਹ ਉਹਨਾਂ ਨਾਲ ਬੇਨਤੀ ਕੀਤੀ ਹੈ ਕਿ ਮਤਲਬ ਇਹਦੀ ਪ੍ਰੋਪਰ ਅਸੀਂ ਕਾਰਵਾਈ ਕੀਤੀ ਆ। ਮੁਕੱਦਮਾ ਇਹ ਗੱਲ ਨੂੰ ਮੰਨਦੇ ਆ ਵੀ ਥਾਣੇਦਾਰ ਸਾਡੇ ਨਾਲ ਹੀ ਰਿਹਾ ਵਾ। ਅਸੀਂ ਜਦੋਂ ਇਹਨਾਂ ਦਾ ਇਤਲਾਹ ਆਈ ਆ ਉਸੇ ਇੱਕ ਮਿੰਟ ਵੀ ਨਹੀਂ ਡਿਲੇ ਕੀਤੀ, ਉਸੇ ਵੇਲੇ ਜਾ ਕੇ ਬਿਆਨ ਲਿਖ ਕੇ ਬਣਦੀਆਂ ਧਾਰਾਵਾਂ ਤਹਿਤ ਜਿਹੜੀ ਕਾਨੂੰਨੀ ਕਾਰਵਾਈ ਕਰ ਦਿੱਤੀ ਆ। ਬੋਰਡ ਰਾਹੀਂ ਪੋਸਟਮਾਰਟਮ ਕਰਾਇਆ ਹੈ। ਬਹੁਤ ਵਧੀਆ ਇਹਨਾਂ ਦਾ ਜਿਹੜਾ ਮੁਕੱਦਮਾ ਸਟੈਂਡ ਕਰਾਂਗੇ ਅਸੀਂ। ਤੇ ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਪ੍ਰਸ਼ਾਸਨ ਦਾ ਸਾਥ ਦਿਓ, ਸਗੋਂ ਤੁਸੀਂ ਬੇਟੀ ਦਾ ਮਤਲਬ ਡੈੱਡ ਬੋਡੀ ਨਾ ਖਰਾਬ ਸੰਸਕਾਰ ਕਰੀਏ ਤੇ ਆਪਾਂ ਇਹਨੂੰ ਪ੍ਰੋਪਰ ਜਿਹੜੀ ਅਸੀਂ ਪਾਰਟੀਆਂ ਬਣਾ ਕੇ ਰੇਡ ਕਰੀਏ, ਤੁਸੀਂ ਸਾਡੇ ਨਾਲ ਵੀ ਜਾ ਸਕਦੇ ਹੋ।
ਕੋਈ ਇਨਵੈਸਟੀਗੇਸ਼ਨ ਦੇ ਸਾਹਮਣੇ ਆਇਆ ਜੀ, ਕੋਈ ਹੋਰ ਵੀ ਬੰਦਾ ਸੀਗਾ ਇਹਦੇ ਨਾਲ ਇਨਵੋਲਵ ਹੈਗਾ ਜੀ?
ਨਹੀਂ, ਉਹ ਇਹਨਾਂ ਘਰਦਿਆਂ ਨੂੰ ਦੱਸਿਆ ਵੀ ਉਦੋਂ ਦੇ ਇਕੱਲਾ ਹੀ ਸੀਗਾ। ਠੀਕ ਆ, ਇਕੱਲੇ ਖਿਲਾਫ ਹੀ ਇਹਨਾਂ ਨੇ FIR ਦਰਜ ਕਰਾਈ।
ਜੀ, ਹੁਣ ਪਰਿਵਾਰ ਨੂੰ ਕੀ ਵਿਸ਼ਵਾਸ ਦਿੰਦੇ ਹੋ?
ਅਸੀਂ ਤੇ ਮੈਂ ਕਾਫੀ 1-1.5 ਘੰਟੇ ਤੋਂ ਇੱਥੇ ਆਇਆ, ਇਹਨਾਂ ਨੂੰ ਵਿਸ਼ਵਾਸ ਦਿਵਾਉਣਾ। ਮੈਂ ਆਪ ਚੱਲ ਕੇ ਆਇਆ, ਪਹਿਲੋਂ SHO ਵੀ ਆਇਆ, ਉਹ ਹੁਣ ਰੇਡ ਕਰ ਰਹੇ ਆ ਅਸੀਂ। ਠੀਕ ਆ, ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਜਲਦ ਤੋਂ ਜਲਦ ਜਿਹੜਾ ਵਾ ਦੋਸ਼ੀ ਫੜ ਕੇ ਉਹਨੂੰ ਵੱਧ ਤੋਂ ਵੱਧ ਸਜ਼ਾ ਕਰਾਵਾਂਗੇ।
ਮਿਹਰਬਾਨੀ।